ਪੁਲਿਸ ਚੌਂਕੀ ਕਲਾਨੌਰ ਬਖਸ਼ੀ ਵਾਲਾ ਤੇ ਹਮਲਾ ਕਰਨ ਵਾਲੇ ਤਿੰਨ ਆਤਵਾਦੀਆਂ ਦੀਆਂ ਲਾਸ਼ਾਂ ਅੱਜ ਗੁਰਦਾਸਪੁਰ ਲਿਆਂਦੀਆਂ ਗਈਆਂ ਜਿੱਥੇ ਮਲਜ਼ਮ ਗੁਰਵਿੰਦਰ ਸਿੰਘ ਵਾਸੀ ਕਲਾਨੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਪਰ ਜਦੋਂ ਮਲਜ਼ਮ ਜਸ਼ਨਪ੍ਰੀਤ ਸਿੰਘ ਉਰ ਪ੍ਰਤਾਪ ਵਾਸੀ ਸਰਦਾ ਪਿੰਡ ਸ਼ਾਹੌਰ ਚ ਜਦੋਂ ਮ੍ਰਿਤਕ ਸਿੰਘ ਦੀ ਲਾਸ਼ ਪਰਿਵਾਰ ਨੂੰ ਸੌਂਪੀ ਗਈ ਤਾਂ ਪਰਿਵਾਰ ਨੇ ਲਾਸ਼ ਦਾ ਮੌਇਨਾ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਕਿਹਾ ਕਿ ਉਹਨਾਂ ਦੇ ਪੁੱਤਰ ਦੇ ਸਰੀਰ ਤੇ ਗੋਲੀਆਂ ਦਾ ਕੋਈ ਨਿਸ਼ਾਨ ਨਹੀਂ ਹੈ ਦ ਫਰਜ਼ੀ ਮੁਕਾਬਲਾ ਕਰਵਾਇਆ ਗਿਆ ਜਿਸ ਕਾਰਨ ਉਹਨਾਂ ਨੇ ਰਸਮਾਂ ਰੋਕ ਦਿੱਤੀਆਂ ਪਰ ਕਰੀਬ ਅੱਧੇ ਘੰਟੇ ਬਾਅਦ ਡੀਐਸਪੀ ਅਮਲੋਕ ਸਿੰਘ ਪਰਿਵਾਰ ਨੂੰ ਮਿਲਣ ਲਈ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਦੇ ਨਾਲ ਹਨ ਅਤੇ ਪੋਸਟਮਾਰਟਮ ਦੀ ਰਿਪੋਰਟ ਪਰਿਵਾਰ ਨੂੰ ਭੇਜ ਦਿੱਤੀ ਜਾਵੇਗੀ ਡੀਐਸਪੀ ਦੇ ਭਰੋਸੇ ਤੋਂ ਬਾਅਦ ਲਾਸ਼ ਦਾ ਸੰਸਕਾਰ ਕੀਤਾ ਗਿਆ ਪਰ ਪਰਿਵਾਰ ਨੇ ਕਿਹਾ ਕਿ ਇਸ ਮੁਕਾਬਲੇ ਦੀ ਜਾਂਚ ਹੋਣੀ ਚਾਹੀਦੀ ਹੈ ਕੋਈ ਸਤ ਨੂੰ ਸੱਜੇ ਲੈ ਆ ਕੋਈ ਮੈਂ ਉੱਥੇ ਹੀ ਉੱਥੇ ਹੀ ਕਰਦੇ ਗੱਲ ਕੋਈ ਨਹੀਂ ਉਹੜੀਆ ਉਹਦੀ ਵਜ੍ਹਾ ਸਾਰਾ ਕੁਝ ਹੀ ਹੋਣਾ ਉਹਦੀ ਕੋਈ ਗਲਤੀ ਨਾ ਲੋਕੀ ਦੇਣ ਡਾਟਾ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ ਉਹ ਤਾਂ ਸਾਰਿਆਂ ਦਾ ਹੋਇਆ ਉਹ ਤਾਂ ਜਿਹੜੀ ਅਨਕਾਉਂਟਰਰੀ ਗੱਲ ਹੈ ਉਹਦੇ ਤੇ ਬੁਲਬਸ ਸੀ ਹੋਣੀਆਂ ਗੋਲੀਆਂ ਹੋਣੀਆਂ ਉਹ ਤਾਂ ਚੁੱਕੀਆਂ ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਜਿਹੜਾ ਨਹੀਂ ਇਹ ਵੀ ਹੋ ਜਾਣਾ ਸਤਾਰ ਕੋਈ ਗੱਲ ਨਹੀਂ ਕਰੀ ਆਪੂ ਕੋਈ ਗੱਲ ਨਹੀਂ ਇਹ ਮੰਗਮ ਤੇ ਗੋਲੀ ਲੱਗੀ ਹੈ ਤੇ ਗੋਲੀ ਦਾ ਅਫੇਸ਼ ਕੋਈ ਆਣਾ ਅਗਰ ਅਫੇਸ਼ ਕੋਈ ਨਹੀਂ ਨਹੀਂ ਭਾਈ ਇਹ ਬਸ ਬਤਨ ਗਏ ਨਹੀਂ ਗੱਲ ਸੁਣੋ ਜਿਹੜੀ ਬੁਲੇਟਿੰਗ ਜਿਹੜੀ ਆ ਜਿਹੜੀ ਜਦੋਂ ਮੰਨ ਲਾ ਇੱਥੇ ਛਾਤੀ ਤੇ ਹੋਇਆ ਹੈ ਨਾ ਜਦੋਂ ਪਾੜਿਆ ਨਾ ਜਦੋਂ ਸੀਤਾ ਦੁਬਾਰਾ ਉਹਦੇ ਚ ਜ਼ਖਮ ਦਾ ਸਿੱਟਣਾ ਹੈ ਹਾਂਜੀ ਹਾਂਜੀ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਹੁਣ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖਾ ਜੋ ਠੀਕ ਆ ਜੀ ਅੰਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ ਬੱਚੇ ਤੁਹਾਡੇ ਨਹੀਂ ਵੱਜ ਪਾਏ ਠੀਕ ਆ ਉਹ ਤੁਸੀਂ ਨੈਟ 'ਤੇ ਚੜੀਓ ਫੋਟੋ ਵੇਖੀ ਨਾ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ਼ ਸੁਥਰੇ ਲੀਡੇ ਆ ਉਹ ਜਿਹੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਹਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਹੈ ਇਹਤੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਹੱਟ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਦਾ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਅਨਵਾਰ ਸੇ ਇਹੋ ਸਾਗਾ ਰੰਜਸ ਨਾਲ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦਿਓ ਇਹਨੂੰ ਦੱਸੋ ਕਿੱਥੇ ਗੜਬੜੀ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦਿੱਤੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ ਮੀਡੀਆ ਬੜਾ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਮੈਟੋ ਮੈਟਾ ਇਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ ਨਾ ਮੂੰਹ ਖਾਲਿਆ ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀ ਚੱਲੀ ਹੁਣ ਕੀ ਤੁਸੀਂ ਸਤਿਕਾਰ ਕਰੋਗੇ ਆਹ ਵੀ ਵੇਨੇ ਆ ਹੀ ਤਾਂ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਅਹੀਂ ਤਾਂ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਸਾਰੇ ਖਲੋਦਿਆ ਮੈਨੂੰ ਕਹਿੰਦਾ ਦੱਸ ਇੱਕੋ ਨਿਸ਼ਾਨ ਦੱਸ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਗਿਆ ਤੂੰ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿਹੜਿਆ ਜਿੱਥੇ ਐਨਕਾਉਂਟਰ ਹੋਇਆ ਫਿਰ ਉੱਥੇ ਜੁਕੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹੰਤੇ ਦੇ ਨਾਲ ਹੀ ਪੋਸਟਮਾਰਟਮ ਹੋਇਆ ਉੱਥੋਂ ਹੀ ਬੋਡੀ ਜੀ ਲੈ ਕੇ ਆਈ ਕੀ ਸਰਕਾਰ ਰਾਏ ਕਿੰਨੇ ਮੋੜੇ ਮਾਰੇ ਸੀ ਤੇ ਕੀ ਸੰਸਕਾਰ ਕੀਤਾ ਲੈ ਕਿੰਨੇ ਮੋੜੇ ਤੇ ਪਹੁੰਚਿਆ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਸ਼ੋਹਰ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਕਿੰਨਾ ਦਾ ਇਨਕਾਉਂਟਰ ਹੋਇਆ ਸੀ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਕ੍ਰਿਕਟ ਪਿੰਡ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰ ਰਾਏ ਇਹਨਾਂ ਨੂੰ ਜੱਦ ਸਖਾਣੇ ਕਰਨਾ ਇਹਨਾਂ ਨੇ ਸਾਡੇ 123 ਨੰਬਰ ਮਕਮਲ ਦਾ ਜੋ ਐ ਸੀ ਉਹ ਤੈਨਾਂ ਨੇ ਬਖਸ਼ੀਵਾਲ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗ੍ਰੇਨੇਡ ਡਾਕਿਤੇ ਕਿੱਥੇ ਮਗਾ ਲਾਣਾ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਰਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉੱਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੀ ਬੱਚੇ ਹੀ ਕਹਿ ਸਕਦੇ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਾਰਿਆਂ ਨੂੰ ਇਹਨਾਂ ਨੂੰ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਨੇ ਕਰਵਾਉ ਹਾਂ ਬਾਕੀ ਦਾ ਨੰਨ ਸਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ